ਮੈਂ ਤਾਂ ਇਹਨੇ ਮਾਂ ਨਾਲ ਵਿਆਹ ਕੇ ਆਈ ਕਿ ਮੇਰੀ ਵੱਡੀ ਭੈਣ ਆ ਮਾਵਾਂ ਵਰਗੀ ਆ ਮੇਰਾ ਖਿਆਲ ਰੱਖੂਗੀ ਪਰ ਤੂੰ ਤਾਂ ਮੇਰੇ ਘਰ ਹੀ ਦੰਬੰਦੇ ਆ ਕੇ ਡੈਣੇ ਇੱਕ ਤਾਂ ਤੂੰ ਮੈਨੂੰ ਮਾਮੂ ਕਹਿਣਾ ਛੱਡ ਦੇ ਤੇਰੇ ਤੋਂ ਬਸ 6 ਸਾਲ ਵੱਡੀ ਆ ਮੈਂ ਆ ਕੀ ਲਾਇਆ ਹੋਏ ਕਿ ਪੌੜੀਆਂ ਨਾਲ ਚਾੜੂ ਮਰ ਹੋਗੀ ਪੌੜੀਆਂ ਨਾਲ ਉੱਤਮ ਮਰ ਹੋਗੀ ਅੱਜ ਵੀ ਤਿੰਨ ਦਿਨ ਤਿੰਨ ਦਿਨ ਕੇਸ਼ ਕਰਨਾ ਨਾਲ ਨਾਲ ਤੇਰੇ ਤੋਂ ਤਾਂ ਬਹੁਤ ਸੋਣੀ ਲੱਗਾਂਗੀ ਆਈ ਵੱਡੀ ਸ਼ਰੀ ਦੇਵੀ ਬੂਥਾ ਵੇਖਿਆ ਕਿ ਤੀ ਆਪਣਾ ਬਕਵਾਸ ਕਰਤੀ ਆ ਦੇਖ ਲਓ ਦੇਖ ਲਓ ਕਿਵੇਂ ਗੱਲ ਕਰਦੀ ਮੇਰੇ ਨਾਲ ਹਜੇ ਤਾਂ ਮੈਂ ਪੰਚਾਇਤ ਚ ਬੈਠੀ ਆ ਜਿਹੜੀ ਪੰਚਾਇਤ ਦੀ ਗੱਲ ਆ ਉਹ ਕਰ ਜਾ ਤੂੰ ਆਇਆ ਵੱਡਾ ਮੈਂਬਰ ਸਾਹਿਬ ਤਾਹ ਸਾਲਾਂ ਚਾਹਤੇ ਤੇਰ ਤੋਂ ਸਿੱਧ ਕੀਤੀ ਨਹੀਂ ਗਈ ਕਿੰਨੀ ਚੱਪੜ ਚੱਪੜ ਕਰਦੀ ਏ ਆਗੇ ਤੂੰ ਤੇ ਕਹਿੰਦੀ ਸੀ ਵੀ ਇੱਕ ਹੋਊਗੀ ਮੇਰੇ ਨਾਲ ਲੜੂਗੀ ਤੇ ਜਦੋਂ ਹੋਣਗੇ ਤੇ ਮੇਰੇ ਲਈ ਲੜਨਗੇ ਸਲਟਾਏ ਨੂੰ ਤੇ ਨਾਲੇ ਮੇਰੇ ਨਜ਼ਾਰੇ ਉਹ ਝੋ ਰਿਹਾ ਤੈਨੂੰ ਨਜ਼ਾਰਿਆਂ ਦੀ ਪਈ ਇੱਥੇ ਤੇਰਾ ਘਰ ਉੱਜੜ ਚੱਲਿਆ ਕੀ ਕਹਿੰਦੀ ਸੀ ਤੂੰ ਦੱਸ ਮੈਨੂੰ ਤੂੰ ਨਾ ਮਿਸਣੀਏ ਜੀ ਬੋ ਤਾਂ ਬੋਲ ਨਾ ਮੈਨੂੰ ਮਿਸਣੀਏ ਨਾ ਕਿ ਐ ਡਰਦੀ ਮੈਂ ਤੇਰੇ ਘਰ ਵੇਖਾਂ ਚੱਲ ਚੱਲ ਦੇਖ ਲੈ ਲੈ ਚੱਲ ਚੱਲ ਸ਼ਬਦਾਂ ਦੀ ਜਿਹੜੀ ਚੌਂਸਈ ਪੰਚਾਇਤ ਦਾ ਫੈਸਲਾ ਤਾਂ ਸੁਣ ਲੋ ਫੈਸਲਾ ਕੇ ਸੁਣਖਾਰੀ ਕਰੂ ਹਣ ਆਹੋ ਉਹ ਇਹ ਤਾਂ ਤੇਰਾ ਤਰੀਕਾ ਹੀ ਗਲਤ ਹੈ ਉਹਦੇ ਕੋਲ ਜਾ ਕੇ ਉਹਦੀਆਂ ਗੱਲਾਂ ਉਹਦੇ ਕੋਲ ਜਾ ਕੇ ਉਹਦੀਆਂ ਗੱਲਾਂ ਜਿਹੜੀ ਕੋਲੇ ਬਹਿਣਾ ਉਹਦੀ ਤਾਰੀਫ ਐ ਕਿਤੇ ਕੰਮ ਚੱਲਦੇ ਹੁੰਦੇ ਐ ਐ ਤਾਂ ਉਹਨਾਂ ਨੂੰ ਹੋ ਗਿਆ ਨਾ ਤੂੰ ਬੰਦਾ ਦਿਲ ਦਾ ਚੰਗਾ ਹੈ ਕੱਲੀ ਕੱਲੀ ਨੂੰ ਮਨਾਉਂਦਾ ਫਿਰਦਾ ਪਿੱਛੇ ਪਿੱਛੇ ਐ ਨਹੀਂ ਤੀਵੀਆਂ ਮੰਨਦੀਆਂ ਹੁੰਦੀਆਂ ਉਹ ਗੱਲ ਸੁਣ ਯਾਰ ਹੁਣ ਘਰੇ ਜਾਏਂਗਾ ਨਾ ਪਹਿਲਾਂ ਤਾਂ ਜਾਣਸਾਰ ਮਾਰ ਲਲਕਣਾ ਹੋਰ ਕੀ ਹੈ ਯਾਰ ਛਾਂਡੇ ਕਿਤੇ ਗਟਿਆ ਜੀ ਦੂਜੀ ਤਾਂ ਤੇਰੇ ਮਗਰ ਭੱਜੀ ਫਿਰੂ ਖਾ ਲੈ ਰੋਟੀ ਜੀ ਖਾ ਲੈ ਰੋਟੀ ਜੀ ਤੇ ਤੂੰ ਖਾਣੀ ਨਹੀਂ ਓਏ ਅਸੀਂ ਤਾਂ ਇੱਕ ਇੱਕ ਨੂੰ ਆਏ ਰੱਖਦੇ ਆ ਓ ਤੇਰੇ ਤਾਂ ਦੋ ਐ ਖਿੱਚ ਕੇ ਰੱਖ ਹੋਰ ਕੀ ਆਹੀ ਮੌਕਾ ਹੈ ਸਾਂਭ ਲੈ ਨਹੀਂ ਤਾਂ ਬੱਚੂ ਤੇਰੀ ਮਨਜੀ ਵੀ ਚਾਚੇ ਵਾਂਗੂ ਮੋਟਰ ਤੇ ਆਈ ਲੈ ਉੱਟੇ ਮੈਂ ਤਾਂ ਦਾ ਘਰ ਛਟਕਿਆ ਓ ਯਾਰ ਤੂੰ ਤਾਂ ਟਰੈਕਟਰ ਤੇ ਆਇਆ ਸੀ ਉਹ ਟਰੇਡਰ ਤੇ ਟਾਈਮ ਲੱਗ ਜਾ ਤੂੰ ਆ ਕਰਾ ਦਰਦਾ ਸਟਾਰਟ ਕਰ ਲੈ ਕੋਈ ਚੱਲ ਜਾ ਕਿੰਨੇ ਤਮ ਫੜ ਉਹ ਦੇਖੀ ਮੈਂ ਬਰਾ ਜਿਆਦਾ ਦਿੱਤਾ ਨਾ ਚਲੀ ਹੋਈ ਨਾ ਫੜਾ ਲਊ ਪੀ ਤਾ ਰਣ ਮਾ ਕੱਢ ਜਾ ਤਾਡੀ ਪਾਏ ਤਾਡੀ ਮਾਰ ਨਹੀਂ ਤੇਰਾ ਖਸਮ ਮਾਰ ਇਹਨੂੰ ਮਾਰ ਚ ਕਰੀਂ ਨਹੀਂ ਜਾਈ ਨਾ ਕਰੀ ਹਾ ਕਰ ਲੈ ਫੇਰੇ ਮੇਰਾ ਅੰਦਰ ਆਈ ਪੁੱਤ ਬੈ ਜਾ ਬੈ ਜਾ ਇੱਥੇ ਬੈ ਜਾ ਪੁੱਤ ਆਈ ਵਰ ਮਾਰ ਗਈ ਮੈਂ ਮੈਂਬਰ ਸਭ ਤੋਂ ਚੌਰਾ ਕਦੋਂ ਦਾ ਹੋ ਗਿਆ ਜਦੋਂ ਮੈਂ ਤੈਨੂੰ ਸਤ ਤੂੰ ਹੋ ਗਈ ਪੁੱਤ ਬੇਬੇ ਮਾੜਨ ਦਾ ਖਿਆਲ ਕੀਤਾ ਹੀ ਕਿਵੇਂ ਆ ਮੈਂਬਰ ਆ ਬਾਹਰ ਬੈਠੇ ਹੋ ਔਕਕੀ ਨੇ ਥੜੀ ਬਣਵਾਈ ਸੀ ਹੈਂ ਕਹਾਂ ਬੈਗਨ ਵੇਖਿਆ ਮੈਂ ਸੋਚਿਆ ਮੈਂ ਤਾਂ ਬੇਬੇ ਬੈਗ ਵੇਚ ਲਈਏ ਚਲੋ ਅਸੀਂ ਤੇ ਮੌਜਾ ਲੈ ਰਹੇ ਹਾਂ ਹਾਂ ਬੇਬੇ ਤਗੜੀਆਂ ਮੈਂ ਤਾਂ ਬਹੁਤ ਤਗੜੀ ਆ ਦੀਦੀ ਤੇ ਮਾਮਾ ਨਾਲੋਂ ਵਾਅਦ ਧਿਆਨ ਰੱਖਦੇ ਆ ਕਿ ਖਰਾਵਾ ਗੱਲ ਆ ਕਰਿਓ ਫੜ ਹਾਂ ਬੇਬੇ ਰੌਣਕਾ ਹੀ ਰੌਣਕਾ ਪੂਰਾ ਖਿਆਲ ਰੱਖਦੀ ਆ ਮੈਨੂੰ ਬੇਬੇ ਤੇ ਸਿੰਦਿਆ ਹੋਰ ਕੀ ਪਤਾ ਨਹੀਂ ਪੁੱਤ ਮੈਂ ਤਾਂ ਚੰਗੀਆਂ ਭੜੀਆਂ ਨੂੰ ਲੜਦੀਆਂ ਛੱਡ ਕੇ ਗਈ ਸੀ ਬੇਬੇ ਮੇਰੇ ਬਿਨਾ ਤਾਂ ਬਿਲਕੁਲ ਨਹੀਂ ਸਰਦਾ ਇੰਨਾ ਦਾ ਲੈ ਸਰਦਾ ਹੁੰਦਾ ਤਾਂ ਮੈਨੂੰ ਇੱਥੇ ਲੈ ਕੇ ਆਉਂਦੀ ਉਹ ਨਾ ਨਾ ਲਾਂਬਾ ਨਹੀਂ ਲਿਆਉਂਦੀ ਅੱਗੇ ਕਦੀ ਤੇਰੀ ਧੀ ਨੇ ਲਾਂਬਾ ਲਿਆਉਂਦਾ ਉਹ ਬੇਬੇ ਉਹ ਆ ਗਏ ਨੇ ਮੈਂ ਨਾ ਉਹਨਾਂ ਨੂੰ ਕੁਝ ਖਵਾ ਦਾਂ ਆ ਗਿਆ ਲੱਗ ਗਿਆ ਤੇਰਾ ਟਾਈਮ ਐਦਰ ਉਦਰ ਕੀ ਚੱਕੀ ਜਾਣਾ ਤੈਨੂੰ ਗਿਆ ਤੈਨੂੰ ਅੱਜ ਲਾ ਪੰਚਾਇਤ ਚਾਰਜ ਨਾ ਨੀਆਂ ਚ ਮੈਨੂੰ ਆਂਦੀ ਆਹ ਤੇਰਾ ਕੀ ਹੱਕ ਐ ਇਸ ਘਰ ਚ ਤੈਨੂੰ ਨਿਆਣੇ ਜੰਮਨ ਨੂੰ ਲਿਆਂਦਾ ਸੁਣ ਲੈ ਮੇਰੀ ਗੱਲ ਮੈਂ ਹੋਮ ਸੈਂਸ ਕੱਲੀ ਨਿਆਣੇ ਜੰਮਨ ਨੂੰ ਨਹੀਂ ਕੀਤੀ ਦੱਸ ਮੈਨੂੰ ਮੈਂ ਕੀ ਝੂਠ ਕਿਹਾ ਤਾਂ ਨਹੀਂ ਲਿਆਂਦਾ ਆਪਣ ਨੂੰ ਨਿਆਣੇ ਜੰਮਨ ਲਈ ਦੱਸੋ ਮੈਨੂੰ ਆਹ ਖੜੇ ਦੋ ਗਵਾ ਪੁੱਛ ਰਾ ਇਹਨਾਂ ਨੂੰ ਲਾਲਾ ਪੰਚਾਇਤ ਲਾ ਪੰਚਾਇਤ ਓ ਤੁਸੀਂ ਪੰਚਾਇਤ ਹੀ ਸੁਣਦੀਆਂ ਕਿੱਥੇ ਹੋ ਨਾਲੇ ਇੱਥੇ ਹੀ ਤੁਸੀਂ ਮੇਰਾ ਪਿਆਰ ਵੇਖਿਆ ਤੁਸੀਂ ਮੇਰਾ ਗੁੱਸਾ ਨਹੀਂ ਵੇਖਿਆ ਤੁਹਾਨੂੰ ਮੈਂ ਦੱਸਾਂ ਇੱਕ ਮਿੰਟ ਪਹਿਲਾਂ ਤੁਸੀਂ ਗੁੱਸਾ ਦਿਖਾਓ ਦਿਖਾ ਦਿਖਾਓ ਕਹਿੰਦੀ ਆਂ ਇਹ ਕੀ ਛਪਣੀ ਜਿਹਾ ਪਾਣੀ ਲੈ ਕੇ ਡੁੱਬ ਮਰ ਤੂੰ ਮਰ ਕਿ ਤੂੰ ਮਰ ਨਹੀਂ ਤੂੰ ਮਰ ਕਿ ਤੂੰ ਕੀ ਹੋ ਗਿਆ ਸਰਦਾਰ ਜੀ ਹੈ ਲਗਿਆ ਮੈਂ ਇਸ ਕੰਟ ਵੀ ਬਣਾਵਾ ਤੁਹਾਡੇ ਤੋਂ ਬੰਨ ਨਹੀਂ ਨਹੀਂ ਹੁਣ ਆ ਟੁੱਟੇ ਥਾਣਾ ਠੰਡੇ ਕੱਪ ਨਹੀਂ ਨਾ ਚੱਕੇ ਜਾਣੇ ਚਲੋ ਨਿਕਲ ਰੋਟੀ ਕੌਣ ਬਣਾਊਗਾ ਹੈ ਗਈ ਮੀਨਾ ਚਲੋ ਕੱਪੜੇ ਬਾਹਰ ਜਾਣਗੇ ਚਲੋ ਤੁਰਦੀ ਅੰਗਰੇਜ਼ਾਂ ਚੱਟਟ ਭੁੱਖ ਲੱਗੀ ਸੀ ਰੋਟੀ ਲੈ ਕੇ ਆ ਚਲੋ ਚਲੋ ਅਪਨਾ ਮਾਰਾ ਚੌਣਾ ਸਰਦਾਰ ਅਕੇ ਇੱਕ ਮਾਰ ਬਾਹਰ ਦੌਰ ਅਗਲੇ ਪਾਸੇ ਪਰ ਜਾਣੀ ਹੈ ਕਿ ਨਹੀਂ ਅਬ ਦੁਗੀ ਕਰ ਲੈ ਓਏ ਚੌਣੇ ਨੇ ਚੰਗਾ ਭਲਾ ਮੈਨੂੰ ਚੱਕੀ ਗਈ ਸਰਦਾਰ ਜੀ ਅਬ ਇਹ ਢਾਗ ਭੜ ਦੇ ਨੇ ਤੂੰ ਢਿੱਲੀ ਕੋ ਤਾਂ ਮੌਰਾਂ ਜਿ ਮਾਰੀ ਏ ਖੜ ਆਪਣੀ ਰੋਟੀ ਦੁਗੀ ਕਰ ਲੈ ਨੇ ਬਾਂਦਰੀਆਂ ਹੀ ਨੇ ਉੱਤੋਂ ਜ਼ਵਾਰੀਆਂ ਰੋਕ ਲੈ ਯਾਰ ਕੱਦੀ ਹੋਲੀ ਚਲਾ ਰੋ ਕਰਕੇ ਬਜਾਣ ਤੇ ਮੈਂ ਤੌਰ ਕੇ ਦਵਾਂਗਾ ਓ ਰੋਕ ਲੈ ਆਪਣੀ ਮਾਂ ਨੂੰ ਸਾਰਾ ਤੇ ਮੈਂ ਪੰਚਾਇਤ ਨੂੰ ਕਹ ਕੇ ਤੇਰਾ ਰੌਣਾ ਕੈਨਸਲ ਕਰਾ ਮੈਨੂੰ ਮੈਂਬਰ ਨਾ ਗਈ ਓ ਕੱਦੀ ਨੂੰ ਸੱਟ ਲੈ ਜਾਈ ਓ ਕਿਨਾ ਕਿਨਾ ਸੀ ਮੀਰਾ ਰੋਕ ਲੈ ਯਾਰ ਰੋਕ ਉਤਰ ਉਤਰ ਤਤਰ ਚੱਲ ਓ ਇਧਰ ਆਓ ਆ ਜਾ ਓ ਤੈਨੂੰ ਬਹੁਤੀ ਆਗ ਲੱਗੀ ਆ ਓਏ ਉਹ ਦੋ ਸਵਾਰੀਆਂ ਛਾਡਾਂ ਜਦੋਂ ਤੈਨੂੰ ਸਵਾਰੀਆਂ ਦਾ ਫਿਕਰ ਨਾ ਤੂੰ ਡਰਾਈਵਰ ਸਵਾਰ ਹੈ ਤੁਸੀਂ ਕਿ ਇੱਧਰ ਮਰਾਓ ਚਲੋ ਸਰਦਾਰ ਜੀ ਅਜੇ ਵੀ ਮੁਫਤ ਕੱਲ ਕੀ ਆ ਗਿਆ ਅਚਾਨਕ ਬੈਠੇ ਤੁਸੀਂ ਧਿਆਨ ਰੱਖਿਓ ਆਪਣਾ ਹੋ ਜਾ ਬੀਬੀ ਸਰਦਾਰ ਜੀ ਰੋਟੀ ਟਾਈਮ ਦਾ ਖਾ ਲਿਓ ਸਰਦਾਰ ਜੀ